ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਹੁਣ ਪਰਿਵਾਰਾਂ ਦੀ ਮਦਦ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਅਤੇ ਵਧੀਆ ਇਲਾਜ ਮਿਲੇਗਾ। ਮੁੱਖ ਮੰਤਰੀ ਸਿਹਤ ਯੋਜਨਾ ਪੰਜਾਬ ਦੇ ਲਗਭਗ ਤਿੰਨ ਕਰੋੜ ਲੋਕਾਂ ਨੂੰ ਕਵਰ ਕਰੇਗੀ।
ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਆ ਜ਼ਮੀਨ ਵਿਕ ਜੂਗੀ। ਦਸ ਲੱਖ ਰੁਪਈਏ ਦਾ ਹੈਲਥ ਕਾਰਡ, ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ, ਜਿਸ ਦੇ ਤਹਿਤ ਹਰ ਕਿਸਮ ਦੇ ਸਰਕਾਰੀ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲਾਂ 'ਚ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਡੇ ਚੇਅਰਮੈਨ ਸਾਹਿਬ ਆਹਲੂਵਾਲੀਆ ਸਾਹਿਬ ਆਏ ਨੇ, ਸੀਵਰੇਜ ਬੋਰਡ ਦੇ ਚੇਅਰਮੈਨ, ਔਰ ਅਸੀਂ ਅੱਜ ਇੱਕ ਪੰਜ ਕਰੋੜ ਅਠਾਹਠ ਲੱਖ ਰੁਪਏ ਦਾ ਜਿਹੜਾ ਸਰਹਿੰਦ ਫਤਿਹਗੜ੍ਹ ਸਾਹਿਬ ਲਈ ਸੀਵਰੇਜ ਤੇ ਪਾਣੀ ਦੀਆਂ ਪਾਈਪਾਂ ਵਿਛਾਉਣ ਦਾ ਪ੍ਰੋਜੈਕਟ, ਉਹਦੀ ਸ਼ੁਰੂਆਤ ਕੀਤੀ ਹੈ। ਸੋ ਹੁਣ ਜਿਹੜਾ ਸਾਡਾ ਫਤਿਹਗੜ੍ਹ ਸਾਹਿਬ ਦੇ ਇਲਾਕੇ ਜਿਹੜੇ ਸਰਹਿੰਦ ਆ, ਸਰਹਿੰਦ ਮੰਡੀ, ਸਰਹਿੰਦ ਸ਼ਹਿਰ ਜਾਂ ਹਮਾਯੂੰਪੁਰ, ਜਿਹੜੇ ਰਹਿ ਗਏ ਸੀ ਸੀਵਰੇਜ ਦੀ ਸੁਵਿਧਾਵਾਂ ਤੋਂ ਔਰ ਪਾਣੀ ਦੇ ਸੁਵਿਧਾਵਾਂ ਤੋਂ, ਹੁਣ ਇਹ ਪੈਸੇ ਨਾਲ ਉਹ ਸਾਰੀਆਂ ਸੁਵਿਧਾਵਾਂ ਸਾਡੇ ਲੋਕਾਂ ਨੂੰ ਮਿਲਣਗੀਆਂ ਔਰ ਤਕਰੀਬਨ ਤਕਰੀਬਨ ਅਸੀਂ ਬਹੁਤ ਹੱਦ ਤੱਕ ਜਿਹੜਾ ਹੁਣ ਸ਼ਹਿਰ ਸਾਰਾ ਕਵਰ ਕਰ ਲਾਂਗੇ।
ਇਹ ਕਿੰਨੇ ਟਾਈਮ ਦੇ ਵਿੱਚ ਮੁਕੰਮਲ ਹੋ ਜਾਏਗਾ ਕੰਮ?
ਇਹ ਅੱਠ ਮਹੀਨੇ ਦੀ ਅੱਠ ਮਹੀਨੇ ਇਹਨੂੰ ਲੱਗਣੇ ਆ ਤੇ ਅੱਠ ਮਹੀਨੇ ਦੇ ਵਿੱਚ ਵਿੱਚ ਤੁਸੀਂ ਦੇਖੋਗੇ ਕਿ ਸਾਰਾ ਪ੍ਰੋਜੈਕਟ ਸਾਡਾ ਕੰਪਲੀਟ ਕਰ ਦਿਆਂਗੇ ਅਸੀਂ।
ਕਿੰਨੀ ਕੁ ਲਾਗਤ ਨਾਲ ਜੀ?
ਪੰਜ ਕਰੋੜ ਅਠਾਹਠ ਲੱਖ। ਸੋ ਸਾਡੇ ਚੇਅਰਮੈਨ ਸਾਹਿਬ ਆਏ ਆ, ਅਸੀਂ ਹੋਰ ਵੀ ਪੈਸੇ ਮੰਗਣੇ ਉਹਨਾਂ ਤੋਂ, ਕਿਉਂਕਿ ਸ਼ਹੀਦਾਂ ਦੀ ਧਰਤੀ ਹੈ ਔਰ ਮਾਨ ਸਾਹਿਬ ਨੇ ਖੁੱਲੇ ਗੱਫੇ ਰੱਖੇ ਆ ਫਤਿਹਗੜ੍ਹ ਸਾਹਿਬ ਲਈ। ਬਹੁਤ ਵੱਡੇ ਦੋ ਤਿੰਨ ਪ੍ਰੋਜੈਕਟ ਹੋਰ ਵੀ ਆ ਰਹੇ ਨੇ। ਸੋ ਮੈਂ ਧੰਨਵਾਦ ਕਰਦਾ ਸਾਡੇ ਚੇਅਰਮੈਨ ਸਾਹਿਬ ਦਾ ਵੀ ਕਿ ਇਹਨਾਂ ਨੇ ਉਚੇਚੇ ਤੌਰ ਤੇ ਜਿਹੜਾ ਇਹ ਬਹੁਤ ਛੇਤੀ ਕੰਮ ਸਿਰੇ ਚੜਾਇਆ ਤੇ ਹੁਣ ਸਾਡਾ ਕੰਮ ਇਹ ਸਟਾਰਟ ਹੋ ਜਾਊਗਾ।
ਇੱਕ ਸਰ ਅ, ਹੋਰ ਖੁਸ਼ਖਬਰੀ ਦੱਸਣਾ ਚਾਹੁੰਦਾ, ਇਹਦੇ ਵਿੱਚ ਜਿਹੜਾ ਪੰਜ ਕਰੋੜ ਅਠਾਹਠ ਲੱਖ ਹੈ, ਸਾਡਾ ਜਿਹੜਾ ਸਰਹਿੰਦ ਸ਼ਹਿਰ ਹੈ, ਪਾਣੀ ਦੀ ਬਹੁਤ ਸਮੱਸਿਆ ਰਹਿੰਦੀ ਹੈ। ਇੱਥੇ ਇੱਕ ਪਾਣੀ ਦੀ ਟੈਂਕੀ ਬਣੂਗੀ। ਇਸ ਲਈ ਸਾਡਾ ਬ੍ਰਾਹਮਣ ਮਾਜਰਾ, ਉੱਥੇ ਟਿਊਬਵੈੱਲ, ਇੱਕ ਟਿਊਬਵੈੱਲ ਅਸੀਂ ਇੱਧਰਲੇ ਪਾਸੇ ਲਾਉਣਾ ਹੈ ਆਪਣੇ ਤਲਾਨੀਆਂ ਵੱਲ। ਸੋ ਦੋ ਟਿਊਬਵੈੱਲ ਤੇ ਇਹਦੇ ਵਿੱਚ ਤੇ ਇੱਕ ਟੈਂਕੀ ਦਾ ਅ, ਪ੍ਰਾਵਧਾਨ ਹੈ, ਤੇ ਉਹ ਵੀ ਅ, ਲੋਕਾਂ ਨੂੰ ਜਦੋਂ ਟੈਂਕੀ ਬਣ ਜੂਗੀ ਪਾਣੀ ਵਾਲੀ, ਤਾਂ ਪਾਣੀ ਦੀ ਸਮੱਸਿਆ ਸਰਹਿੰਦ ਸ਼ਹਿਰ ਦੀ ਸਾਰੀ ਹੱਲ ਹੋ ਜੂਗੀ।
ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਲੋਕਲ ਗਵਰਨਮੈਂਟ ਦੇ ਮੰਤਰੀ ਡਾਕਟਰ ਰਵਜੋਤ ਜੀ ਦਾ, ਸਾਡੇ ਐਮਐਲਏ ਸਾਹਿਬ ਲਖਵੀਰ ਰਾਏ ਜੀ ਦਾ, ਕਿ ਜਿਹੜੀ ਵੀ ਸੀਵਰੇਜ ਹੈ, ਜਿੱਥੇ ਜਿੱਥੇ ਕਲੋਨੀਆਂ ਫੈਲਣਗੀਆਂ, ਜਿੱਥੇ ਇੱਥੇ ਨਵੇਂ ਨਵੇਂ ਘਰ ਬਣਨਗੇ, ਜਿੱਥੇ ਇੱਥੇ ਮਿਊਨਿਸਪਲ ਕਮੇਟੀ ਦੀ ਲਿਮਿਟ ਵਧੂਗੀ, ਉੱਥੇ ਉੱਥੇ ਸੀਵਰੇਜ ਦੀ ਵੀ ਲੋੜ ਪੈਂਦੀ ਹੈ ਤੇ ਪਾਣੀ ਦੀ ਵੀ ਲੋੜ ਪੈਂਦੀ ਹੈ। ਉਹਦੇ ਤਹਿਤ ਪੰਜ ਕਰੋੜ ਅਠਾਹਠ ਲੱਖ ਨਾਲ ਇੱਥੇ ਪਾਣੀ ਦਾ ਵੀ ਤੇ ਸੀਵਰੇਜ ਦੇ ਵੀ ਤੇ ਵਾਟਰ ਟੈਂਕ ਗੱਲ ਵੀ ਹੋ ਰਹੀ ਹੈ, ਤਾਂ ਕਿ ਕਿਸੇ ਵੀ ਹਲਕੇ 'ਚ, ਕਿਸੇ ਵੀ ਘਰ 'ਚ ਪੀਣ ਵਾਲੇ ਪਾਣੀ ਦੀ ਸਮੱਸਿਆ ਨਾ ਆਵੇ ਤੇ ਸੀਵਰੇਜ ਦੀ ਸਮੱਸਿਆ। ਉਹਦੇ ਤਹਿਤ ਇੱਥੇ ਕੰਮ ਕੀਤਾ ਗਿਆ। ਲਖਵੀਰ ਰਾਏ ਜੀ ਨੇ ਇਸ ਕੰਮ ਬਾਰੇ ਸਾਨੂੰ ਦੱਸਿਆ ਸੀ ਵੀ ਕਲੋਨੀਆਂ ਵੱਧਦੀਆਂ ਪਈਆਂ। ਹੋਰ ਵੀ ਇਹਨਾਂ ਨੇ ਦੋ ਤਿੰਨ ਪੁਆਇੰਟਸ ਜਿਹੜੇ ਨੇ, ਅੱਜ ਉਹ ਵੀ ਕਿਹਾ ਸੀ ਵੀ ਉਹ ਵੀ ਦੇਖਣੇ ਆ ਆਪਾਂ ਕਿ ਸ਼ਹਿਰ ਦੇ ਅੰਦਰ ਜਿਹੜਾ ਵੀ ਏਰੀਆ 'ਚ ਅਗਰ ਪੁਰਾਣਾ ਸੀਵਰੇਜ ਵੀ ਰੁਕਿਆ ਹੋਇਆ ਹੈ, ਉਹਦਾ ਸਫਾਈ ਕੰਮ ਦਾ ਕਰਾਉਣ ਵੀ ਸਾਡਾ ਹੈ, ਔਰ ਕਿੱਥੇ ਜੇ ਪਾਣੀ ਵੀ ਇਕੱਠਾ ਹੁੰਦਾ ਹੈ, ਉੱਥੇ ਬੇਸ਼ੱਕ ਰੇਨ ਵਾਟਰ ਸੀਵਰੇਜ ਜਿਹਨੂੰ ਕਹਿੰਦੇ ਆ, ਉਹ ਵੀ ਪਾਉਣ ਦਾ ਕੰਮ ਸਾਡਾ ਹੈ। ਤੇ ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਪੂਰਾ ਕਰਦੇ ਹੋਏ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ ਚੱਲਦੇ ਹੋਏ, ਅਸੀਂ ਪੂਰੇ ਸ਼ਹਿਰ ਦੇ ਅੰਦਰ ਕਿਸੇ ਨੂੰ ਨਾ ਪੀਣ ਵਾਲੇ ਪਾਣੀ ਤੇ ਨਾ ਸੀਵਰੇਜ ਦੀ ਇਹੋ ਜਿਹੀ ਕੋਈ ਸਮੱਸਿਆ ਨਹੀਂ ਰਹਿਣੀ।
ਚੇਅਰਮੈਨ ਸਾਹਿਬ, ਜਿਹੜੀ ਲਗਾਤਾਰ ਬਲੋਕਿੰਗ ਦੀ ਸਮੱਸਿਆ ਬਣੀ ਜਾਂਦੀ ਹੈ ਜਿਹੜੀ ਕਿ
ਦੇਖੋ, ਮੈਂ ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ ਕਿ ਡੀਸਿਲਟਿੰਗ ਡੀਸਿਲਟਿੰਗ ਕੀ ਹੁੰਦਾ ਹੈ ਕਿ ਸੀਵਰੇਜ ਦੇ ਅੰਦਰ ਰੇਤ ਜੰਮ ਜਾਂਦੀ ਹੈ ਔਰ ਰੇਤ ਨੂੰ ਸਾਫ਼ ਕਰਨਾ ਰੈਗੂਲਰ ਪ੍ਰੋਸੈਸ ਹੁੰਦਾ ਹੈ। ਇਹ ਨਹੀਂ ਹੈ ਕਿ ਵੀ ਇਹਨੂੰ ਇੱਕ ਵਾਰੀ ਸਾਫ਼ ਕਰ ਲੈ ਤੇ ਮੁੜ ਕੇ ਇਹਨੂੰ ਸਾਫ਼ ਕਰਨ ਦੀ ਲੋੜ ਨਹੀਂ। ਇਹ ਇੱਕ ਰੈਗੂਲਰ ਪ੍ਰੋਸੈਸ ਹੈ। ਡੀਸਿਲਟਿੰਗ ਹਰ ਇੱਕ ਸ਼ਹਿਰਾਂ ਦੇ ਅੰਦਰ ਅਸੀਂ ਸਾਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਅਸੀਂ ਸੀਵਰੇਜ ਬੋਰਡ ਨੇ ਵੀ, ਪਹਿਲਾਂ ਕੀ ਸੀਗਾ, ਸਿਰਫ ਕਾਰਪੋਰੇਸ਼ਨ ਕੋਲ ਹੈ ਡੀਸਿਲਟਿੰਗ ਦੀਆਂ ਸੁਪਰ ਸਕਸ਼ਨ ਮਸ਼ੀਨਾਂ ਦੇਖੀਆਂ ਹੋਣਗੀਆਂ, ਤੇਰਾਂ ਮਸ਼ੀਨਾਂ ਸੀਵਰੇਜ ਬੋਰਡ ਨੇ ਵੀ ਇਹ ਲਿੱਤੀਆਂ ਔਰ ਜਿੱਥੇ ਵੀ ਇਹ ਪ੍ਰੋਬਲਮ ਆਉਂਦੀ ਹੈ, ਉੱਥੇ ਅਸੀਂ ਡੀਸਿਲਟਿੰਗ ਕਰਾਉਂਦੇ। ਹਰ ਸ਼ਹਿਰ ਦੇ ਅੰਦਰ ਹਰ ਸ਼ਹਿਰ ਦੇ ਅੰਦਰ ਸਾਲ ਡੇਢ ਸਾਲ ਬਾਅਦ ਡੀਸਿਲਟਿੰਗ ਸਾਫ਼ ਕਰਨਾ ਨਹੀਂ ਜ਼ਰੂਰੀ ਹੁੰਦੀ ਹੈ, ਪਰ ਕੁਝ ਸਾਲਾਂ ਤੋਂ ਕਈ ਸ਼ਹਿਰਾਂ 'ਚ ਨਹੀਂ ਹੋ ਪਾਈ ਸੀਗੀ। ਉਹਨੂੰ ਅਸੀਂ ਪੂਰਾ ਕਰਦੇ ਹੋਏ ਸਰਹੰਦ ਦੇ ਅੰਦਰ ਵੀ, ਜਿੱਥੇ ਫਤਿਹਗੜ੍ਹ ਸਾਹਿਬ ਦੇ ਅੰਦਰ ਵੀ, ਜਿੱਥੇ ਵੀ ਐਮਐਲਏ ਸਾਹਿਬ ਠੀਕ ਸਮਝਣਗੇ, ਡੀਸਿਲਟਿੰਗ ਦੇ ਵੀ ਨਾਲ ਦੇ ਨਾਲ ਟੈਂਡਰ ਲਾ ਦਿੱਤੇ ਜਾਣ।
ਡੀਸਿਲਟਿੰਗ ਦੀ ਗੱਲ ਕੀਤੀ ਤੁਸੀਂ, ਲੇਕਿਨ ਜਿਹੜੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਉਹ ਤਨਖਾਹਾਂ ਤੋਂ ਹਮੇਸ਼ਾ ਗੁੱਸਾ ਕਰਦੇ ਰਹਿੰਦੇ ਵੀ ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ ਸਮੇਂ ਸਿਰ, ਹੜਤਾਲ ਦੇ ਵੀ ਚਲੇ ਜਾਂਦੇ ਨੇ। ਉਹਨਾਂ ਲਈ ਵੀ ਕੋਈ ਉਪਰਾਲਾ ਕੀਤਾ ਜਾਏਗਾ?
ਦੇਖੋ, ਏਦਾਂ ਪਿੱਛੇ ਹਰਪਾਲ ਚੀਮਾ ਜੀ ਨੇ ਇਹਨਾਂ ਦੀ ਮੀਟਿੰਗ ਲਿੱਤੀ, ਜਿਹੜੇ ਖਾਸ ਕਰਕੇ ਕੱਚੇ ਮੁਲਾਜ਼ਮ ਨੇ, ਉਹਨਾਂ ਦੀਆਂ ਜਿਹੜੀਆਂ ਸਮੱਸਿਆ ਨੇ, ਉਹਨਾਂ ਦਾ ਗੱਲ ਕਹਿਣਾ ਬਿਲਕੁਲ ਠੀਕ ਹੈ ਵੀ ਅੱਜ ਕੱਲ੍ਹ ਦੇ ਟਾਈਮ 'ਚ ਛੇ ਹਜ਼ਾਰ ਰੁਪਏ 'ਚ ਕਿਹਦਾ ਘਰ ਚੱਲ ਸਕਦਾ? ਉਹਨਾਂ ਦਾ ਮੰਗ ਇਹ ਸੀਗੀ ਤੇ ਉਹ ਮੁੱਖ ਮੰਤਰੀ ਸਾਹਿਬ ਕੋਲ ਫਾਈਲ ਭੇਜੀ ਗਈ ਹੈ, ਉਹਦੇ ਉੱਤੇ ਜਲਦ ਹੱਲ ਕੱਢਿਆ ਜਾਏ।